ਹੈਲੋ ਜੀ, ਸਤਿ ਸ਼੍ਰੀ ਅਕਾਲ। The classy collection Lehragaga ਵੱਲੋਂ ਤੁਹਾਡਾ ਸਵਾਗਤ ਹੈ ਔਰ ਉਮੀਦ ਕਰਦੇ ਹਾਂ ਤੁਸੀਂ ਵੀ ਸਾਰੇ ਠੀਕ ਹੋ, ਚੜ੍ਹਦੀ ਕਲਾ ਦੇ ਵਿੱਚੋਂ ਤੇ ਸਾਡੇ ਡੇਲੀ ਦੀਆਂ ਵੀਡੀਓ, ਸਾਡੇ ਸੂਟ ਵੇਖ ਰਹੇ ਹੋ ਤੇ ਵੀਡੀਓ ਨੂੰ ਲਾਈਕ ਸ਼ੇਅਰ ਵੀ ਕਰ ਰਹੇ ਹੋ। ਸਾਨੂੰ ਪੂਰੀ ਉਮੀਦ ਹੈ, ਜੇ ਨਹੀਂ ਵੀ ਕਰਦੇ ਤਾਂ ਜਰੂਰ ਲਾਈਕ ਸ਼ੇਅਰ ਕਰ ਦਿਆ ਕਰੋ ਜੀ। ਤੇ ਅੱਜ ਆਪਾਂ ਤੁਹਾਡੇ ਲਈ ਫਿਰ ਲੈ ਕੇ ਆਏ ਹਾਂ ਆਫਰ ਤੇ ਬਹੁਤ ਸੋਹਣੇ ਸੂਟ। ਜਿਸ ਤਰ੍ਹਾਂ ਤੁਹਾਨੂੰ ਪਤਾ ਹੈ ਜੀ, ਆਫਰ ਦੇ ਸਿਰਫ 2-3 ਦਿਨ ਹੀ ਬਾਕੀ ਨੇ, ਕਰਵਾ ਚੌਥ ਤੱਕ ਹੀ ਆਪਣਾ ਆਫਰ ਹੈ, ਤਾਂ ਤੁਸੀਂ ਇਹ 2-3 ਦਿਨ ਵੀ ਦੱਬ ਕੇ ਖਰੀਦਦਾਰੀ ਕਰ ਸਕਦੇ ਹੋ। ਵੈਸੇ ਵੀ ਸਾਡੇ ਹੁਣ ਡੇਲੀ ਦੇ ਬਹੁਤ ਜ਼ਿਆਦਾ ਜੋ ਪਾਰਸਲ ਨਿਕਲ ਰਹੇ ਨੇਗੇ, ਕਿਉਂਕਿ ਆਫਰ ਤੇ ਭੈਣਾਂ ਪੂਰਾ ਮਨ ਲਾ ਕੇ ਸੂਟ ਲੈ ਰਹੀਆਂ ਨੇ।
ਬਿੱਲ
ਤੇ ਅੱਜ ਦੀ ਜੋ ਕਲੈਕਸ਼ਨ ਰਹੂਗੀ ਜੀ, ਬਿਲਕੁਲ ਹਟਕੇ ਜੇ ਰਹੂਗੀ। ਇਹ ਆਉਣਗੇ ਸਾਰੇ Ganga ਦੇ ਸੂਟ, Ganga ਬ੍ਰਾਂਡ ਦੇ ਸੂਟ ਆਉਣਗੇ। ਤੁਹਾਨੂੰ ਪਤਾ ਹੈ Ganga ਬ੍ਰਾਂਡ ਦੇ ਜਿਹੜੇ ਸੂਟ ਨੇ 4-4 5-5 ਹਜ਼ਾਰ ਦੇ ਆਉਂਦੇ ਨੇ, ਤੇ ਇਹ ਵੀ ਤੁਹਾਨੂੰ ਆਪਾਂ ਸਪੈਸ਼ਲ ਆਫਰ ਤੇ ਲੈ ਕੇ ਆਏ ਆ। ਤੇ ਸਭ ਤੋਂ ਫਸਟ ਡਿਜ਼ਾਈਨ, ਇਹ ਹੋਣਗੇ ਸਾਰੇ ਸੋਬਰ ਸਰਦਾਰੀ ਸੂਟ, ਬਹੁਤਾ ਹੌਚ ਪੌਚ ਤਾਂ ਨਹੀਂ ਇਹਨਾਂ ਤੇ ਹੋਊਗਾ। ਇਹ ਹੋਣਗੇ ਸਰਦਾਰੀ ਲੁੱਕ ਦੇ ਸੂਟ, Ganga ਬ੍ਰਾਂਡ ਦੇ ਸਾਰੇ ਦੇ ਸਾਰੇ ਸੂਟ। ਤੇ ਫਸਟ ਆ ਗਿਆ ਜੀ ਆਰ ਕੰਡੀ ਦਾ ਸੂਟ। ਆਰ ਕੰਡੀ ਦਾ ਜੋ Ganga ਦੇ ਪ੍ਰਿੰਟ ਨੇ, ਤੁਹਾਨੂੰ ਸਭ ਨੂੰ ਪਤਾ ਹੈ ਜੀ, ਉਲਟੇ ਪੁਲਟੇ ਜੇ ਇਹਨਾਂ ਦੇ ਬ੍ਰਾਂਡ ਦੇ ਪ੍ਰਿੰਟ ਆਉਂਦੇ ਹੁੰਦੇ ਨੇ। ਇਹ ਆਊਗਾ ਘੇਰਾ, ਘੇਰੇ ਦੇ ਉੱਪਰ ਆਊਗਾ ਜੀ ਹੈਂਡ, ਸੌਰੀ, ਆਪਣਾ ਕੱਟ ਵਰਕ। ਇਹ ਸਾਰਾ ਮਸ਼ੀਨ ਵਰਕ ਕੀਤਾ ਗਿਆ ਸਿੰਗਲ ਟਾਂਕੇ ਦੇ ਨਾਲ। ਇਸ ਤੋਂ ਬਾਅਦ ਇਹ ਆਊਗਾ ਜੀ ਸਾਈਡ ਤੇ ਇੱਕ ਘੇਰੇ ਦੇ ਉੱਪਰ ਆ ਜਾਊਗਾ ਤੁਹਾਡਾ ਉੱਪਰ ਜੇ ਆ ਕੇ ਫਲਾਵਰ, ਤੇ ਫਲਾਵਰ ਦੇ ਉੱਪਰ ਫਿਰ ਸਿੰਗਲ ਟਾਂਕੇ ਦਾ ਹੀ ਸਾਰਾ ਵਰਕ ਆਊਗਾ। ਤੁਸੀਂ ਵੇਖ ਰਹੇ ਹੋ ਸਾਰਾ ਵਰਕ ਦੇ ਨਾਲ ਹਾਈਲਾਈਟ ਹੈ। ਤੇ ਹੁਣ ਤੁਹਾਨੂੰ ਦਿਖਾਉਂਦੇ ਆ ਬੈਕ ਸਾਈਡ। ਬੈਕ ਸਾਈਡ ਵੀ ਸੇਮ ਹੀ ਆਊਗੀ। ਨੀਚੇ ਘੇਰੇ ਦੇ ਉੱਪਰ ਇਹ ਬਾਕਸ ਵਾਲਾ ਪ੍ਰਿੰਟ, ਇਹ ਘੇਰਾ ਆ ਜਾਊਗਾ। ਘੇਰੇ ਤੋਂ ਉੱਪਰ ਦੀ ਆ ਕੇ ਆਪਣੀ ਜੋ ਬੈਕ ਦੇ ਉੱਪਰ ਇਹ ਫੁੱਲ ਆਊਗਾ ਤੇ ਇਹ ਆਉਣਗੀਆਂ ਸਲੀਵਸ। ਬਹੁਤ ਸੋਹਣਾ ਬਾਹਾਂ ਦਾ ਬਾਰਡਰ ਆ ਜਾਊਗਾ, ਬਾਹਾਂ ਦੇ ਬਾਰਡਰ ਦੇ ਉੱਪਰ ਵੀ ਕਢਾਈ ਆਉਣੀ ਆ। ਠੀਕ ਹੈ ਜੀ, ਕਲਰ ਇਹਦਾ ਹੋਊਗਾ ਮਾਊਸ ਗ੍ਰੇ। ਤੇ ਹੁਣ ਤੁਹਾਨੂੰ ਦਿਖਾਉਂਦੇ ਆ ਇਹਦੀ ਬਾਟਮ। ਤੇ ਸਭ ਤੋਂ ਸੋਹਣੀ ਗੱਲ ਦੱਸੀਏ ਜੀ ਕਿ ਇਹਦੇ ਨਾਲ ਤੁਹਾਨੂੰ ਲਾਈਨਿੰਗ ਦਾ ਕੱਪੜਾ ਵੀ ਫ੍ਰੀ ਮਿਲੂਗਾ। ਇਹ ਆ ਗਈ ਬਾਟਮ। ਇਹ ਪੈਂਟ ਪਲਾਜ਼ੋ ਬਣਾਓ, ਸਲਵਾਰ ਸੂਟ ਬਣਾਓ, ਪਾਕਿਸਤਾਨੀ ਬਣਾਓ, ਜੋ ਮਰਜ਼ੀ ਬਣਾਓ, ਬਹੁਤ ਸੋਹਣੇ ਬਣਨਗੇ। ਤੇ ਨਾਲ ਲਾਈਨਿੰਗ ਦਾ ਫੈਬਰਿਕ ਤੁਹਾਨੂੰ ਫ੍ਰੀ ਮਿਲੂਗਾ। ਤੇ ਦੁਪੱਟੇ Ganga ਬ੍ਰਾਂਡ ਦੇ ਬਹੁਤ ਸੋਹਣੇ ਡਿਜ਼ਾਈਨਰ, ਬਹੁਤ ਸੋਹਣੇ ਸੋਬਰ ਦੁਪੱਟੇ ਮਿਲਣਗੇ। 2.5 ਮੀਟਰ ਦਾ ਪੂਰਾ ਖੁੱਲਾ ਡੁੱਲਾ ਬਹੁਤ ਪਿਆਰਾ ਦੁਪੱਟਾ ਹੈ ਜੀ, ਦੇਖ ਸਕਦੇ ਹੋ। ਤੇ ਹੁਣ ਇਹਦੇ ਵਿੱਚ ਤੁਹਾਨੂੰ ਡਿਜ਼ਾਈਨਿੰਗ ਦਿਖਾਉਣੇ ਆਪਾਂ ਕਿੰਨੀ ਮਿਲ ਜੂਗੀ। ਇਹ ਵੀ ਤੁਹਾਨੂੰ ਫੁੱਲੀ ਆਫ ਤੇ ਮਿਲਣਗੇ ਸੂਟ। ਇਹ ਸੋਬਰ ਸਰਦਾਰੀ ਲੁੱਕ ਦੇ ਸੂਟ ਆ ਗਏ, ਬਿਲਕੁਲ ਡਿਫਰੈਂਟ ਚੀਜ਼। ਦੇਖੋ, ਸੇਮ ਡਿਜ਼ਾਈਨਿੰਗ ਦੇ ਵਿੱਚ ਇੱਕ ਤੁਹਾਨੂੰ ਬਲੈਕ ਕਲਰ ਵੀ ਮਿਲ ਜੂਗਾ। ਉਹ ਸੀ ਮਾਊਸ ਗ੍ਰੇ, ਇਹ ਆ ਜਾਊਗਾ ਬਲੈਕ। ਸੇਮ ਡਿਜ਼ਾਈਨਿੰਗ ਆਊਗੀ। ਜੋ ਤੁਸੀਂ ਇਹ ਲੀਵਸ ਦੇਖ ਰਹੇ ਹੋ, ਸਾਰੀ ਹੀ ਕਢਾਈ ਹੈ ਜੀ ਸਿੰਗਲ ਟਾਂਕੇ ਦੀ, ਘੇਰੇ ਦੇ ਉੱਪਰ ਵੀ, ਬਾਹਾਂ ਦੇ ਉੱਪਰ ਵੀ, ਫਰੰਟ ਫਲਾਵਰ ਦੇ ਉੱਪਰ ਵੀ। ਨਾਲ ਬਲੈਕ ਕਲਰ ਦੀ ਆ ਜੂਗੀ ਬਾਟਮ ਤੇ ਨਾਲ ਮਿਲੂਗਾ ਜੀ ਲਾਈਨਿੰਗ ਦਾ ਕੱਪੜਾ ਵੀ ਫ੍ਰੀ। ਤੇ ਇਹ ਆਊਗਾ ਬਹੁਤ ਜ਼ਿਆਦਾ ਸੋਹਣਾ ਇਹਦਾ ਦੁਪੱਟਾ।
ਇਹ ਆਰ ਕੰਡੀ ਬੇਸ ਦੇ ਵਿੱਚ ਆਉਣਗੇ ਪਿਓਰ Ganga ਦੇ ਪੀਸ। ਬਹੁਤ ਜ਼ਿਆਦਾ ਸੋਹਣਾ ਸੂਟ ਹੈ। ਤੇ ਇਸ ਤੋਂ ਇਲਾਵਾ ਹੋਰ ਵੀ ਬਹੁਤ ਸਾਰੇ ਪੀਸ ਨੇ। ਇੱਕ ਤੀਸਰਾ ਕਲਰ ਆਪਾਂ ਸੇਮ ਡਿਜ਼ਾਈਨ ਦਾ ਹੀ ਤੁਹਾਨੂੰ ਦਿਖਾ ਦਈਏ। ਤੀਸਰਾ ਕਲਰ ਇਸ ਦੇ ਵਿੱਚ ਆਊਗਾ ਜੀ ਰਾਇਲ ਬਲੂ। ਦੇਖੋ ਜੀ, ਸੇਮ ਡਿਜ਼ਾਈਨਿੰਗ ਦੇ ਵਿੱਚ ਕਲਰ ਡਿਫਰੈਂਟ ਹੈ ਜੀ, ਰਾਇਲ ਬਲੂ। ਇਹ ਵੀ ਬਹੁਤ ਪਿਆਰਾ ਕਲਰ ਹੈ। ਬਾਟਮ ਤੇ ਨਾਲ ਤੁਹਾਨੂੰ ਮਿਲੂਗੀ ਜੀ ਇਨਰ ਫ੍ਰੀ ਬਿਲਕੁਲ। ਐਂਡ ਇਹ ਆ ਜਾਊਗਾ ਦੁਪੱਟਾ। ਤੇ Ganga ਦੇ ਜਿਹੜੇ ਇਹ ਪੀਸ ਨੇ ਜੀ, ਇਹ ਤੁਸੀਂ ਵੱਡੇ ਵੱਡੇ ਸ਼ੋਰੂਮਾਂ ਤੋਂ ਲੈਂਦੇ ਹੋ, ਤੁਹਾਨੂੰ 3500 4000 ਦਾ ਪੀਸ ਮਿਲਦਾ। ਇਹਦਾ ਵੀ ਜੋ ਨੈਟ ਪ੍ਰਾਈਸ ਵੀ ਹੈਗਾ ਇਹਦਾ 2795 ਹੈ, ਤੇ ਇਹ ਤੁਹਾਨੂੰ ਆਫਰ ਦੇ ਵਿੱਚ ਹੀ ਦਵਾਂਗੇ ਆਪਾਂ ਸੂਟ। Ganga brand ਆਰ ਕੰਡੀ ਦੇ suit with inner free, heavy quality, ਬਹੁਤ ਸੋਹਣੇ ਦੁਪੱਟੇ। ਤੇ ਇਹ ਤੁਹਾਨੂੰ ਜੀ ਸੂਟ ਮਿਲੂਗਾ ਆਫਰ ਪ੍ਰਾਈਸ ਦੇ ਵਿੱਚ ਸਿਰਫ ਔਰ ਸਿਰਫ 1795। ਤੇ ਪ੍ਰਾਈਸ ਹਰ ਵਾਰ ਦੀ ਤਰ੍ਹਾਂ ਤੁਹਾਨੂੰ ਦੱਸ ਰਿਹਾ, ਸਿਰਫ ਅੱਜ ਦੇ ਲਈ ਹੈ ਜੀ ਇਹ, ਓਨਲੀ 1795। ਥੋੜਾ ਜਿਹਾ ਸਟਾਕ ਹੈ, ਜਿਹੜਾ ਪਸੰਦ ਹੋਊਗਾ ਫਟਾਫਟ ਆਪਣਾ ਬੁੱਕ ਕਰ ਲਿਓ। ਅੱਗੇ ਆਊਗਾ ਸਕਾਈ ਕਲਰ ਦੇ ਵਿੱਚ। ਸਕਾਈ ਕਲਰ ਦੇ ਵਿੱਚ ਵੀ ਪੀਸ ਬਹੁਤ ਜ਼ਿਆਦਾ ਸੋਹਣਾ ਹੈਗਾ। ਇਹ ਆਰ ਕੰਡੀ ਦਾ ਨਹੀਂ ਜੀ, ਆਰ ਕੰਡੀ ਦੇ ਉਹ ਤਿੰਨ ਹੀ ਸੀ। ਦੇਖੋ ਕਿੰਨਾ ਸੋਹਣਾ ਡਿਜ਼ਾਈਨ ਹੈ ਇਹਦਾ। ਹਾਂਜੀ, ਇਹ ਸ਼ਰਟ ਆ ਜੂਗੀ। ਇਹ ਸ਼ਰਟ ਦਾ ਆ ਗਿਆ ਫਰੰਟ। ਇਹ ਸਾਰਾ ਉੱਪਰੋਂ ਜਿਹੜਾ ਹੈਗਾ ਜੀ, ਇਹ ਡਿਜ਼ਾਈਨ ਕੀਤਾ ਗਿਆ ਨੀਡਲ ਵਰਕ ਦੇ ਨਾਲ। ਕਾਪੀ ਪੀਸ ਦੇਖ ਸਕਦੇ ਹੋ, ਇਹ ਬ੍ਰਾਂਡ ਦਾ ਸਟਾਈਲ ਬਣਾਇਆ ਹੋਇਆ। ਹੁਣ ਤੁਹਾਨੂੰ ਆਪਾਂ ਇੱਕ ਤਾਂ ਇਹਦੀ ਸਮਝ ਨਹੀਂ ਆ ਰਹੀ ਆ ਸੀ, ਐਵੇਂ ਆਊਗਾ ਜੀ ਇਹ। ਦੇਖੋ, ਸਾਰਾ ਇਹ ਨੀਡਲ ਵਰਕ ਦਾ ਕਨਸੈਪਟ ਆਊਗਾ। ਸਭ ਤੋਂ ਪਹਿਲਾਂ ਬ੍ਰਾਂਡ ਦੀ ਬਹੁਤ ਸੋਹਣੀ ਡਿਜ਼ਾਈਨਿੰਗ ਹੈ, ਉੱਪਰ ਸਾਰਾ ਨੀਡਲ ਵਰਕ ਹੈ, ਤੁਸੀਂ ਵੇਖ ਰਹੇ ਹੋ ਸਾਰਾ ਇਹ ਸੂਈ ਧਾਗੇ ਦਾ ਕੰਮ ਹੈ ਇਹਦੇ ਉੱਪਰ, ਸਾਰਾ ਹਾਈਲਾਈਟ ਕੀਤਾ ਹੋਇਆ। ਤੇ ਇਹਨੂੰ ਸਾਈਡ ਤੇ ਇਹਨਾਂ ਨੇ ਬਾਰਡਰ ਦਿੱਤਾ ਹੈ ਜੀ, ਬਹੁਤ ਸੋਹਣਾ ਚਿਕਨਕਾਰੀ ਦਾ ਬਾਰਡਰ ਹੈ। ਇਹਨੂੰ ਆਪਾਂ ਉਤਾਰ ਕੇ ਜਦੋਂ ਸਟਿਚ ਕਰਾਂਗੇ ਤਾਂ ਆਪਾਂ ਘੇਰੇ ਤੇ ਲਗਾਵਾਂਗੇ। ਸੇਮ ਹੀ ਸਲੀਵਸ ਦਾ ਵੀ ਬਹੁਤ ਸੋਹਣਾ ਕੰਮ ਆਊਗਾ। ਬੈਕ ਦੇ ਉੱਪਰ ਵੀ ਡਿਜ਼ਾਈਨ ਆਊਗਾ ਜੀ, ਇਹ ਬੈਕ ਦਾ ਡਿਜ਼ਾਈਨ ਆ ਜਾਊਗਾ। ਸਲੀਵਸ ਦੇ ਉੱਪਰ ਵੀ ਦੇਖੋ ਬਹੁਤ ਸੋਹਣੀ ਪੇਂਟਿੰਗ ਹੋਈ ਹੈ ਤੇ ਨਾਲ ਬਾਰਡਰ ਦਿੱਤਾ ਜੀ ਅੱਗੇ ਫਰੰਟ ਤੇ ਲਗਾਉਣ ਨੂੰ। ਤੇ ਇਹ ਵਾਲੀ ਆ ਗਈ ਜੀ ਇਹਦੀ ਬਾਟਮ। ਇਹ ਆਫ ਸੀਜ਼ਨ ਹੈ, ਤਾਂ ਕਰਕੇ ਤੁਹਾਨੂੰ ਇੰਨੇ ਘੱਟ ਪ੍ਰਾਈਸ ਮਿਲਦੇ ਨੇ ਬ੍ਰਾਂਡ ਦੇ ਸੂਟ, ਕਿਉਂਕਿ ਇਹ ਸਾਰੇ ਜੋ ਹੈਗੇ ਨੇ Ganga brand ਦੇ ਸਮਰ ਵੇਅਰ ਸੂਟ ਨੇ। ਤਾਂ ਤੁਸੀਂ ਲੈ ਸਕਦੇ ਹੋ, ਲੈ ਕੇ ਰੱਖ ਸਕਦੇ ਹੋ, ਕਿਉਂਕਿ ਅਜੇ ਵੀ 2-3 ਮੰਥ ਤੁਸੀਂ ਇਹ ਵੇਅਰ ਕਰ ਸਕਦੇ ਹੋ, ਬਾਕੀ ਅੱਗੇ ਵੀ ਕੰਮ ਆਉਂਦੇ ਆ। ਨਾਲ ਬਹੁਤ ਸੋਹਣਾ ਦੁਪੱਟਾ ਆ ਜਾਊਗਾ।
ਤਾਂ ਇਹ ਵਾਲਾ ਜਿਹੜਾ ਸੂਟ ਹੈ ਜੀ, ਬਹੁਤ ਜ਼ਿਆਦਾ ਸੋਹਣਾ ਸੂਟ ਹੈਗਾ ਤੇ ਪ੍ਰਾਈਸ ਰਹੂਗਾ ਸਿਰਫ ਔਰ ਸਿਰਫ ਇਹਦਾ ਤੁਹਾਨੂੰ ਮਿਲੂਗਾ 1595 ਦਾ। ਬਹੁਤ ਸੋਹਣਾ ਸੂਟ ਤੁਹਾਨੂੰ ਸਿਰਫ 1595 ਦਾ ਮਿਲੂਗਾ, ਲੈ ਸਕਦੇ ਹੋ। ਅੱਗੇ ਇੱਕ ਹੋਰ ਡਿਜ਼ਾਈਨ ਲੈ ਕੇ ਆਏ ਆ, ਬਹੁਤ ਹੀ ਜ਼ਿਆਦਾ ਸੋਹਣਾ ਡਿਜ਼ਾਈਨ। ਇਹਦੇ ਵਿੱਚ ਤੁਹਾਨੂੰ ਦੋ ਕਲਰ ਮਿਲਣਗੇ। ਆਪਾਂ ਤੁਹਾਨੂੰ ਡਿਜ਼ਾਈਨ ਦਿਖਾਉਂਦੇ ਹਾਂ। ਦੇਖੋ ਜੀ, ਆਹ ਚੀਜ਼ਾਂ ਦੇਖੋ ਬਣੀਆਂ ਕਿੰਨੀਆਂ ਸੋਹਣੀਆਂ ਲੱਗਦੀਆਂ ਨੇ। ਇਹਨਾਂ ਨੂੰ ਤੁਸੀਂ ਸਿੰਪਲੀ ਪਾਕਿਸਤਾਨੀ ਬਣਾਓਗੇ ਤਾਂ ਸੂਟ ਕਿੰਨੇ ਸੋਹਣੇ ਲੱਗਣੇ ਆ। ਇਹ ਵਿਦਆਊਟ ਲਾਈਨਿੰਗ ਸਟਿਚ ਹੋਣਗੇ ਜਿਹੜੇ ਇਹ ਵਾਲੇ ਦਿਖਾ ਰਹੀ ਹਾਂ। ਜਿਨ੍ਹਾਂ ਤੇ ਲਾਈਨਿੰਗ ਲੱਗਣੀ ਹੈ, ਉਹਨਾਂ ਦੀ ਲਾਈਨਿੰਗ ਆਲਰੇਡੀ ਨਾਲ ਦੇ ਰਹੇ ਹਾਂ ਜੀ, ਬਿਲਕੁਲ ਫ੍ਰੀ। ਇਹਦਾ ਫਰੰਟ ਵੇਖੋ ਕਿੰਨਾ ਸੋਹਣਾ, ਬਲੈਕ ਬੇਸ ਦੇ ਵਿੱਚ ਇਹ ਫਰੰਟ ਆ ਜਾਊਗਾ ਤੇ ਫਰੰਟ ਦੇ ਪੱਲੇ ਦੇ ਉੱਪਰ ਦੇਖੋ ਕਿੰਨੀ ਸੋਹਣੀ ਡਿਜ਼ਾਈਨਿੰਗ ਬਣੀ ਹੋਈ ਹੈ। ਇਹ ਸਾਰਾ ਸਿੰਗਲ ਟਾਂਕੇ ਦੇ ਵਰਕ ਹੋ ਕੇ ਉਹਦੇ ਉੱਪਰ ਇਹ ਹੈਂਗਿੰਗ ਲਟਕਣ ਬਹੁਤ ਸੋਹਣੇ ਰਿੰਦੀ ਧਾਗੇ ਦੇ ਬਣਾ ਕੇ ਬਹੁਤ ਸੋਹਣੇ ਬਣਾਏ ਹੋਏ ਨੇਗੇ। ਤੇ ਨਾਲ ਨਾਲ ਘੇਰਾ ਵੇਖੋ ਜੀ, ਘੇਰੇ ਦਾ ਜੋ ਵਰਕ ਹੈ ਕਿੰਨਾ ਸੋਹਣਾ ਹੈ। ਇਹ ਘੇਰਾ ਆਊਗਾ, ਸਿੰਗਲ ਟਾਂਕੇ ਦਾ ਵਰਕ ਔਰਗੈਂਜ਼ਾ ਪੈਚ ਲਗਾ ਕੇ ਘੇਰੇ ਦਾ ਕੀਤਾ ਗਿਆ। ਬਹੁਤ ਹੀ ਸੋਹਣਾ, ਬਿਲਕੁਲ ਅਲੱਗ ਜਿਹਾ ਕਨਸੈਪਟ ਹੈ। ਇਹ ਬੈਕ ਆਊਗੀ, ਬਹੁਤ ਸੋਹਣਾ ਡਿਜ਼ਾਈਨ। ਠੀਕ ਹੈ ਜੀ। ਹਾਂਜੀ, ਅੱਜ ਮਾਈਕ ਨਹੀਂ ਲਗਾਇਆ ਆਪਾਂ। ਹਾਂਜੀ, ਇਹਦਾ ਹੁਣ ਤੁਹਾਨੂੰ ਦੁਪੱਟਾ ਵੀ ਦਿਖਾਉਣੇ ਆ। ਇਹ ਸਪੈਸ਼ਲ ਸਮਰ ਦੇ ਲਈ ਪਾਰਟੀ ਵੇਅਰ ਸੂਟ ਨੇ। ਦੇਖੋ ਜੀ, ਬ੍ਰਾਂਡ ਡਿਜ਼ਾਈਨ ਚੈੱਕ ਕਰ ਸਕਦੇ ਹੋ ਤੇ ਇਹਦੇ ਨਾਲ ਜੋ ਦੁਪੱਟਾ ਆਊਗਾ, ਬਹੁਤ ਹੀ ਜ਼ਿਆਦਾ ਸ਼ਾਨਦਾਰ ਦੁਪੱਟਾ ਹੈ ਜੀ। ਦੇਖੋ, ਇਹ ਕੋਈ ਨਾਰਮਲ ਸੂਟ ਨਹੀਂ ਹੈਗੇ, ਬਹੁਤ ਜ਼ਿਆਦਾ ਵਧੀਆ ਸੂਟ ਨੇ। ਇੱਕ ਮਿੰਟ, ਇਹਨੂੰ ਬੰਦ ਹੀ ਕਰ।
ਹਾਂਜੀ, ਸੌਰੀ, ਆਵਾਜ਼ ਬਹੁਤ ਆ ਰਹੀ ਸੀ ਬੱਚਿਆਂ ਦੀ। ਤੇ ਹਾਂਜੀ, ਦੇਖ ਸਕਦੇ ਹੋ ਦੁਪੱਟਾ ਵੇਖੋ ਸਭ ਤੋਂ ਪਹਿਲਾਂ, ਇੰਨਾ ਸ਼ਾਨਦਾਰ ਪੀਸ ਤੁਹਾਨੂੰ ਕਿਤੋਂ ਵੀ ਨਹੀਂ ਇਸ ਪ੍ਰਾਈਸ ਦੇ ਵਿੱਚ ਮਿਲੂਗਾ। ਬਹੁਤ ਜ਼ਿਆਦਾ ਸੋਹਣੀ ਲੁੱਕ ਦਾ ਸੂਟ ਹੈਗਾ। ਕਲਰ ਇਹ 'ਚ ਦੋ ਮਿਲ ਜਾਣਗੇ। ਪਹਿਲਾ ਇਹ ਆਊਗਾ ਜੀ ਬਲੈਕ ਗੋਲਡਨ ਦਾ ਕੰਬੀਨੇਸ਼ਨ, ਦੂਸਰਾ ਇਹਦੇ ਵਿੱਚ ਇੱਕ ਕੰਬੀਨੇਸ਼ਨ ਹੋਰ ਸੀ ਇਹ ਵਾਲਾ। ਚੀਜ਼ ਬਿਲਕੁਲ ਸੇਮ ਆਊਗੀ, ਬਸ ਕਲਰ ਦਾ ਫਰਕ ਹੋਊਗਾ। ਇਹ ਆਊਗਾ ਪਰਪਲ, ਪਰਪਲ ਕਲਰ ਵੀ ਬਹੁਤ ਸੋਹਣਾ ਹੈਗਾ। ਦੇਖੋ ਜੀ, ਇਹ ਘੇਰਾ ਆਊਗਾ, ਬਹੁਤ ਸੋਹਣਾ ਡਿਜ਼ਾਈਨ ਘੇਰੇ ਦਾ। ਸੇਮ ਜਿਸ ਤਰ੍ਹਾਂ ਤੁਹਾਨੂੰ ਦੂਸਰੇ ਸੂਟ ਤੇ ਦਿਖਾਇਆ ਸੀ, ਇਸ ਤਰ੍ਹਾਂ ਇਹ ਡਿਜ਼ਾਈਨਿੰਗ ਬਣੀ ਹੋਊਗੀ ਬਹੁਤ ਜ਼ਿਆਦਾ ਸੋਹਣੀ। ਬੈਕ ਦੀ ਡਿਜ਼ਾਈਨਿੰਗ ਐਂਡ ਸਲੀਵਸ ਆਲਸੋ ਤੇ ਦੁਪੱਟਾ ਵੀ ਬਹੁਤ ਜ਼ਿਆਦਾ ਸੋਹਣਾ। ਬਹੁਤ ਸੋਹਣੇ ਆਰਟੀਕਲ ਨੇਗੇ।
ਤੇ ਇਹ ਤੁਸੀਂ ਪਿਕ ਲੈ ਸਕਦੇ ਹੋ ਪੀਸ ਦੀ, ਕਿਤੋਂ ਵੀ ਤੁਸੀਂ ਸਰਚ ਕਰ ਸਕਦੇ ਹੋ। ਇਹ ਸੂਟ ਜੇ ਤੁਹਾਨੂੰ 3500 4000 ਤੋਂ ਘੱਟ ਮਿਲ ਜੇ, ਇੰਨੀ ਕੁ ਸੋਹਣੀ ਲੁੱਕ ਦੇ ਇਹ Ganga ਦੇ ਪੀਸ ਨੇ। ਤੇ ਇਹ ਵੀ ਤੁਹਾਨੂੰ ਬਿਲਕੁਲ, ਕਿਉਂਕਿ ਸਾਡਾ ਹੁੰਦਾ ਕਿਉਂਕਿ ਸੀਜ਼ਨ ਸਾਡਾ ਐਡਵਾਂਸ ਚੱਲਦਾ ਹੈ ਜੀ ਫੋਰਨ ਕਰਕੇ, ਹੁਣ ਸਾਡਾ ਪੂਰਾ ਵਿੰਟਰ ਦਾ ਚੱਲ ਰਿਹਾ ਹੈਗਾ, ਤਾਂ ਇਹ ਅਸੀਂ ਇਹ ਹੁੰਦਾ ਕਿ ਸਾਲ ਕਿੱਥੇ ਸੰਭਾਲ ਕੇ ਰੱਖਾਂਗੇ, ਬਿਲਕੁਲ ਹੀ ਆਫ ਤੇ ਘਾਟੇ ਦੇ ਵਿੱਚ ਹੀ ਕੱਢ ਦਿੰਨੇ ਆ, ਕਿਉਂਕਿ ਜ਼ਿਆਦਾ ਆਪਾਂ ਸਟਾਕ ਸਟੋਰ ਕਰਕੇ ਨਹੀਂ ਰੱਖਦੇ। ਤਾਂ ਇਹ ਵਾਲਾ ਪੀਸ ਵੀ ਤੁਹਾਨੂੰ ਬਿਲਕੁਲ ਹੀ ਘੱਟ ਪ੍ਰਾਈਸ ਸਿਰਫ ਔਰ ਸਿਰਫ 1695 ਦਾ ਹੀ ਮਿਲ ਜੂਗਾ।
ਸੋਹਣੀ ਲੁੱਕ ਦਾ ਸੂਟ ਹੈ, ਸਿਰਫ 1695, ਵਿਦਆਊਟ ਲਾਈਨਿੰਗ ਸਟਿਚ ਕਰੂੰਗੀ। ਤੇ ਇੱਕ ਹੋਰ ਬਹੁਤ ਸੋਹਣਾ ਡਿਜ਼ਾਈਨ ਆਊਗਾ ਜੀ ਬਲੈਕ ਦੇ ਵਿੱਚ, ਗ੍ਰੇ ਐਂਡ ਬਲੈਕ the hand work the suit ਆਊਗਾ, ਪ੍ਰਿੰਟ ਦੇ ਉੱਪਰ ਹੈਂਡ ਵਰਕ। ਦੇਖੋ ਜੀ, ਇਹਦਾ ਬੇਸ ਰਹੂਗਾ ਪਿਓਰ ਮਸਲੀਨ, ਮਟਕੇ ਵਾਲਾ ਬਹੁਤ ਸੋਹਣਾ ਡਿਜ਼ਾਈਨ ਹੈ। ਦੇਖੋ ਇਹ ਬਹੁਤ ਹੀ ਸੋਹਣਾ, ਦੇਖੋ ਇਹਦੇ ਵਿੱਚ ਐਲੀਫੈਂਟ, ਫਲਾਵਰ, ਜੰਗਲ ਪੂਰਾ ਇਹਦੇ ਵਿੱਚ ਦਿਖਾਇਆ ਹੋਇਆ, ਕੋਕੋਨਟ ਟਰੀ, ਇਹ ਸਾਰਾ ਜਿਹੜਾ ਆਪਣਾ ਟ੍ਰੈਡੀਸ਼ਨਲ ਜਿਹਾ ਆਰਟੀਕਲ ਆ ਜਾਂਦਾ। ਦੇਖੋ ਸਾਰਾ ਉੱਪਰ ਜੋ ਹਾਈਲਾਈਟ ਹੈ ਹੈਂਡ ਵਰਕ ਦੇ ਨਾਲ ਹੋਊਗਾ ਜੀ। ਬਲੈਕ ਐਂਡ ਗ੍ਰੇ ਦਾ ਬਹੁਤ ਸੋਹਣਾ ਆਰਟੀਕਲ ਹੈ ਇਹ। ਇਹਨੂੰ ਲੂਜ਼ ਫਿਟਿੰਗ ਦਾ ਪਾਕਿਸਤਾਨੀ ਸੂਟ ਬਣਾਓਗੇ ਤਾਂ ਬਹੁਤ ਜ਼ਿਆਦਾ ਸੋਹਣਾ ਲੱਗਣਾ। ਸੇਮ ਹੀ ਇਹਦੀ ਜੋ ਬੈਕ ਵੀ ਆਉਣੀ ਹੈ ਤੇ ਸਲੀਵਸ ਆਉਣਗੀਆਂ ਜੀ ਲਾਈਨਿੰਗ ਵਾਲੀਆਂ। ਵੈਸੇ ਇਹਨੂੰ ਜਿਵੇਂ ਮਰਜ਼ੀ ਬਣਾ ਲਓ, ਬਟ ਪਾਕਿਸਤਾਨੀ ਬਣਾਓਗੇ ਤਾਂ ਇਹਦੀ ਲੁੱਕ ਬਹੁਤ ਜ਼ਿਆਦਾ ਸੋਹਣੀ ਲੱਗਣੀ ਹੈ। ਨਾਲ ਗ੍ਰੇ ਬਾਟਮ ਆਊਗੀ। ਇਹ ਇੱਕੋ ਹੀ ਪੀਸ ਹੈ ਜੀ। ਇਹਦਾ ਦੁਪੱਟਾ ਵੀ ਬਹੁਤ ਜ਼ਿਆਦਾ ਸੋਹਣਾ ਹੈ, ਬਿਲਕੁਲ ਡਿਫਰੈਂਟ ਲੁੱਕ ਦਾ ਦੁਪੱਟਾ ਆਊਗਾ। ਦੇਖੋ ਬੈਕ ਸਾਈਡ ਤੋਂ ਦੇਖੋ ਨਾਲੇ ਦੁਪੱਟਾ, ਨਾਲੇ ਫਰੰਟ ਸਾਈਡ ਤੋਂ ਦੇਖੋ, ਇਹ ਸਿੱਧਾ ਪਾਸਾ ਹੈ। ਇਹਨੂੰ ਜੀ ਪੈਚ ਲਗਾ ਕੇ ਇਹਦੇ ਉੱਪਰ ਸਾਰਾ ਹੀ ਸਿੰਗਲ ਟਾਂਕੇ ਦਾ ਵਰਕ ਹੋਇਆ, ਬਹੁਤ ਬਰੀਕੀ ਦਾ ਕੰਮ ਹੈਗਾ। ਸਾਈਡ ਜੋ ਹੈ ਹੋਊਗਾ ਕੱਟ ਵਰਕ ਵੀ ਆਊਗਾ ਨਾਲ ਨਾਲ। ਇਹ ਜੋ ਫਲਾਵਰ ਹੈ ਪ੍ਰਿੰਟਿੰਗ ਨਹੀਂ ਹੈਗੀ, ਇਹ ਸਾਰਾ ਪੈਚ ਲਗਾ ਕੇ ਇਹਦੇ ਉੱਪਰ ਐਮਬ੍ਰੋਇਡਰੀ ਦੇ ਨਾਲ ਬਣਾਏ ਹੋਏ ਨੇਗੇ। ਇਹ ਵਾਲਾ ਸੂਟ ਹੈ ਜੀ, ਇਹਦਾ ਪ੍ਰਾਈਸ ਹੈਗਾ 3295, ਬਟ ਇਹ ਵੀ ਸਾਡੇ ਕੋਲ ਸਿੰਗਲ ਪੀਸ ਹੈ, ਪੂਰਾ ਹੀ ਘਾਟੇ ਦੇ ਵਿੱਚ ਦੇ ਰਹੇ ਹਾਂ ਜੀ। ਤੁਹਾਨੂੰ ਇਹਦਾ ਪ੍ਰਾਈਸ ਲੱਗੂਗਾ ਸਿਰਫ ਔਰ ਸਿਰਫ 1895, ਇੱਕੋ ਹੀ ਪੀਸ ਆ। ਇਹ ਹੈਂਡ ਵਰਕ ਦਾ ਕਨਸੈਪਟ ਹੈ ਜੀ। ਇਸ ਤੋਂ ਇਲਾਵਾ ਆਪਾਂ ਇੱਕ ਪ੍ਰਿੰਟ ਜ਼ਿਆਦਾ ਸੋਹਣਾ ਸੂਟ ਹੈ ਜੀ, ਇਹ ਫੁੱਲ ਸੀਜ਼ਨ ਦੇ ਵਿੱਚ 2300 ਰੁਪਏ ਦਾ ਵਿਦਆਊਟ ਦੁਪੱਟਾ ਇਹ ਜਿਹੜਾ ਸੂਟ ਹੈਗਾ ਸੇਲ ਹੋਇਆ। ਜਿਹੜਾ ਸੂਟ ਹੈ, ਇਹ ਆਰਟੀਕਲ ਹੈ, ਇਹ ਬੰਬੇ ਸਿਲਕ ਕ੍ਰਸ਼ ਹੈ, ਬਹੁਤ ਹੀ ਫਾਈਨ ਫੈਬਰਿਕ ਹੈ। ਇਹਨੂੰ ਜਿਵੇਂ ਮਰਜ਼ੀ ਤੁਸੀਂ ਮਰਜ਼ੀ ਡਰੈਸ ਜੋ ਬਣਾ ਸਕਦੇ ਹੋ। ਬਿਲਕੁਲ ਸੌਫਟ ਬੰਬੇ ਸਿਲਕ ਕ੍ਰਸ਼ 100% ਪਿਓਰ ਦੇ ਵਿੱਚ 22-2300 ਦਾ ਇਹ ਸੂਟ ਜਿਹੜਾ ਵਿਦਆਊਟ ਦੁਪੱਟਾ ਆਪਾਂ ਸੇਲ ਕਰਦੇ ਹਾਂ। ਤੇ ਇਹ ਇੱਕੋ ਹੀ ਪੀਸ ਆਪਣੇ ਕੋਲ ਅਵੇਲੇਬਲ ਹੈ। ਕੋਈ ਵੀ ਭੈਣ ਲੈਣਾ ਚਾਹੁੰਦੀ ਹੈ ਤਾਂ ਤੁਹਾਨੂੰ ਇਹ ਪੀਸ ਸਿਰਫ ਔਰ ਸਿਰਫ 1595 ਦਾ ਮਿਲ ਜੂਗਾ, ਓਨਲੀ 1595। ਗ੍ਰਿਪ ਵਾਈਜ਼ ਇਸ ਤੋਂ ਵਧੀਆ ਕੁਝ ਵੀ ਨਹੀਂ, ਫਿਟਿੰਗ ਵਾਈਜ਼ ਇਸ ਤੋਂ ਵਧੀਆ ਕੁਝ ਵੀ ਨਹੀਂ, ਤੇ ਵੇਅਰ ਕਰਨ ਦੇ ਲਈ ਸਭ ਤੋਂ ਫਾਈਨ ਫੈਬਰਿਕ ਹੈ।
ਹਾਂਜੀ, ਇਸ ਤੋਂ ਇਲਾਵਾ ਜੋ ਸਿੰਗਲ ਸਿੰਗਲ ਇੱਕ ਦੋ ਪੀਸ ਹੋਰ ਵੀ ਬਚੇ, ਆਪਾਂ ਉਹ ਵੀ ਤੁਹਾਨੂੰ ਦਿਖਾਵਾਂਗੇ। ਤੇ ਇਹ ਆਉਣਗੇ ਜੀ ਪਿਓਰ ਬਨਾਰਸੀ। ਜਿਸ ਤਰ੍ਹਾਂ ਤੁਹਾਨੂੰ ਦੱਸਦੇ ਆ, ਇਹਦੀ ਕਾਪੀ ਵਾਧੂ ਤੁਹਾਨੂੰ ਮਿਲ ਜੂ, ਬਟ ਸਾਡੇ ਕੋਲੇ ਜਿਹੜਾ ਆਰਟੀਕਲ ਹੁੰਦਾ ਫੁੱਲ ਪਿਓਰ ਦੇ ਵਿੱਚ ਹੁੰਦਾ। ਪ੍ਰਾਈਸ ਜ਼ਰੂਰ ਘੱਟ ਹੁੰਦੇ ਨੇ, ਪਰ ਫੈਬਰਿਕ ਸਾਰਾ ਪਿਓਰ ਦੇ ਵਿੱਚ ਹੁੰਦਾ, ਕਾਪੀ ਕੋਈ ਨਹੀਂ ਹੁੰਦੀ। ਇਹ ਵੀ ਸਾਡੇ ਕੋਲ ਸਿਰਫ ਦੋ ਕਲਰ ਅਵੇਲੇਬਲ ਨੇ। ਓਨਲੀ ਸ਼ਰਟ ਨੂੰ ਲਾਈਨਿੰਗ ਲੱਗਣੀ ਹੈ, ਬਾਟਮ ਨੂੰ ਨਹੀਂ ਲੱਗਣੀ। ਫੁੱਲ ਪਿਓਰ ਪਿਓਰ ਬਨਾਰਸੀ। ਦੇਖੋ ਜੀ, ਸਭ ਤੋਂ ਪਹਿਲਾਂ ਇਹਦਾ ਨੈਕ ਲਾਈਨ ਵੇਖੋ, ਕਲਰ ਵੇਖੋ, ਕਲਰ ਬਹੁਤ ਜ਼ਿਆਦਾ ਸੋਹਣਾ ਹੈ ਜੀ, rust colour, neck line aari work ਦੇ ਨਾਲ। ਇਹ ਸਾਰੀ ਵੀਵਿੰਗ ਦਾ ਕੰਮ ਆਊਗਾ ਸਾਰੀ ਸ਼ਰਟ ਦੇ ਵਿੱਚ ਤੇ ਬਹੁਤ ਸੋਹਣਾ ਘੇਰਾ ਆ ਜਾਊਗਾ ਜੀ। ਤੇ ਇਸ ਤੋਂ ਇਲਾਵਾ ਇਹ ਆ ਜਾਣਗੀਆਂ ਸਲੀਵਸ, ਬਹੁਤ ਸੋਹਣਾ ਸਲੀਵਸ ਦਾ ਆ ਜਾਊਗਾ ਵਰਕ, ਪਲੇਨ ਬਾਟਮ। ਇਹਨੂੰ ਪਲਾਜੋ ਸੂਟ ਬਣਾਓ, ਸਲਵਾਰ ਸੂਟ ਬਣਾਓ, ਚਾਹੇ ਤੁਸੀਂ ਪਾਕਿਸਤਾਨੀ ਸਟਾਈਲ ਬਣਾਓ। ਇਹਦੀ ਜੋ ਬੈਕ ਹੈ, ਬੈਕ ਦੇ ਉੱਪਰ ਵੀ ਗਲੇ ਤੋਂ ਨੀਚੇ ਇਹ ਵਾਲਾ ਫਲਾਵਰ ਆਉਣਾ। ਤੇ ਇਹਦਾ ਦੁਪੱਟਾ ਦੇਖੋ। ਤੁਹਾਨੂੰ ਇਦਾਂ ਦੇ ਵਾਧੂ ਪੀਸ ਮਿਲ ਜਾਣਗੇ, ਪਰ ਇੰਨਾ ਜ਼ਿਆਦਾ ਵਧੀਆ ਮਟੀਰੀਅਲ ਨਹੀਂ ਮਿਲੂਗਾ। ਦੇਖੋ, ਪੱਲੇ ਵੇਖੋ ਸਭ ਤੋਂ ਪਹਿਲਾਂ ਕਿੰਨੇ ਸੋਹਣੇ ਰੈਡੀ ਹੋਏ ਆ। ਸਾਰੇ ਵੀਵਿੰਗ ਦੇ ਵਿੱਚ ਹੈ ਜੀ, ਬੁਣਤੀ ਹੈ ਸਾਰੀ ਦੇਖੋ। ਤੇ ਲਟਕਣ ਲਗਾ ਕੇ ਚਾਰੋਂ ਪੱਲੇ ਬਹੁਤ ਸੋਹਣੇ ਤਿਆਰ ਕੀਤੇ ਗਏ ਨੇ। ਸਾਰੇ ਦੇ ਵਿੱਚ ਬੂਟੀ ਹੈ, ਬਿਲਕੁਲ ਸੌਫਟ ਫੈਬਰਿਕ ਹੈ, ਫੁੱਲ ਪਿਓਰ ਦੇ ਵਿੱਚ, ਬਿਲਕੁਲ ਸੌਫਟ। 4500 ਤੋਂ 4800 ਇਹ ਸੂਟ ਦਾ ਪ੍ਰਾਈਸ ਹੈ, ਤੁਸੀਂ ਕਿਤੇ ਵੀ ਚੈੱਕ ਕਰ ਸਕਦੇ ਹੋ। ਇਹਦੀ ਸ਼ਰਟ, ਇਹ ਵੀ ਸਾਡੇ ਕੋਲ ਸਿਰਫ ਦੋ ਪੀਸ ਹੀ ਅਵੇਲੇਬਲ ਨੇ ਇਸ ਟਾਈਮ। ਦੋਨਾਂ ਵਿੱਚੋਂ ਮੈਂ ਸੇਲ ਵੈਸੇ ਇੱਕ ਹੀ ਕਰਨਾ, ਇੱਕ ਮੈਂ ਆਪਣਾ ਬਣਾਉਣਾ, ਜਿਹੜਾ ਤੁਸੀਂ ਲੈ ਲਿਆ ਠੀਕ ਆ, ਦੂਸਰਾ ਮੈਂ ਖੁਦ ਦਾ ਬਣਾਉਣਾ। ਇੰਨਾ ਸੋਹਣਾ ਵਧੀਆ ਮੈਨੂੰ ਇਹ ਆਰਟੀਕਲ ਲੱਗਿਆ, ਦੇਖ ਸਕਦੇ ਹੋ ਜੀ। ਨੈਕ ਲਾਈਨ ਹੈਂਡ ਵਰਕ ਦੇ ਨਾਲ ਹੈ, aari work ਦੇ ਉੱਪਰ ਹੈਂਡ ਵਰਕ ਦਾ ਕਨਸੈਪਟ ਹੈ। ਇਹ ਕਲਰ ਆ ਜਾਊਗਾ ਸੇਮ ਦੇ ਵਿੱਚ ਹੀ ਫਿਰੋਜ਼ੀ ਕਲਰ, ਬਹੁਤ ਹੀ ਸੋਹਣਾ ਨਾਲ ਦੁਪੱਟਾ ਹੈ ਤੇ ਲਾਈਨਿੰਗ ਲੱਗਣੀ ਹੈ ਕੱਲੀ ਸ਼ਰਟ ਨੂੰ। ਇਹ ਵਾਲਾ ਜਿਹੜਾ ਸੂਟ ਹੈ ਜੀ, ਤੁਸੀਂ ਪਿਕ ਲਓ, ਚੈੱਕ ਕਰੋ, 4500, 4200, 4500 ਆਮ ਮਿਲਦਾ ਤੁਹਾਨੂੰ। ਤੇ ਇਹ ਬਟ ਇੰਨੇ ਪਿਓਰ ਦੇ ਵਿੱਚ ਤੁਹਾਨੂੰ ਸਾਡੇ ਵਾਲਾ ਪ੍ਰਾਈਸ ਕਿਤੋਂ ਨਹੀਂ ਮਿਲੂਗਾ। ਦੋ ਆਰਟੀਕਲ ਹੋਣ ਕਰਕੇ, ਦੋ ਕਲਰ ਹੋਣ ਕਰਕੇ ਤੁਹਾਨੂੰ ਸਿਰਫ ਔਰ ਸਿਰਫ ਇਹ ਲੱਗ ਜੂਗਾ ਓਨਲੀ 2595, ਓਨਲੀ 2595 ਜੀ। ਲੈ ਸਕਦੇ ਹੋ ਜਿਹੜਾ ਪੀਸ ਚਾਹੀਦਾ ਤੁਹਾਨੂੰ। ਤੇ ਇਸ ਤੋਂ ਇਲਾਵਾ ਇਹ ਵਾਲਾ ਆ ਗਿਆ ਜੀ ਕੋਰਾ ਕਾਟਨ ਦਾ, ਇਹ ਵੀ ਸਾਡੇ ਕੋਲ ਇੱਕ ਹੀ ਪੀਸ ਪਿਆ।
ਆਰੀ ਵਰਕ ਦੇ ਵਿੱਚ ਕੋਰਾ ਕਾਟਨ। ਇਹ ਸ਼ਰਟ ਆ ਜੂਗੀ, ਸਾਰੀ ਆਰੀ ਵਰਕ ਦੇ ਨਾਲ ਇਹ ਤਿਆਰ ਹੋਈ ਹੈ। ਇਹ ਆ ਗਈ ਜੀ ਬਾਟਮ ਐਂਡ ਇਹ ਆ ਗਿਆ ਇਹਦਾ ਦੁਪੱਟਾ। ਦੁਪੱਟਾ ਵੈਰੀ ਫਾਈਨ, ਸਾਰਾ ਚਿਕਨਕਾਰੀ ਦਾ ਵਰਕ ਹੋਇਆ ਜੀ ਕੋਰਾ ਕਾਟਨ ਦੇ ਦੁਪੱਟੇ ਨੂੰ। ਇਹਨੂੰ ਤੁਸੀਂ ਅਗਰ ਡਾਈ ਕਰਾਉਣਾ ਚਾਹੁੰਦੇ ਹੋ ਤਾਂ ਡਾਈ ਵੀ ਕਰ ਸਕਦੇ ਹੋ। ਤੇ ਇਹ ਵਾਲਾ ਜਿਹੜਾ ਸੂਟ ਹੈ ਜੀ, ਆਪਾਂ 900, 950 ਦੇ ਸੇਲ ਕੀਤੇ ਆ ਤੇ ਇੱਕੋ ਹੀ ਪੀਸ ਅਵੇਲੇਬਲ ਹੈ, ਤਾਂ ਲੈ ਸਕਦੇ ਹੋ ਸਿਰਫ 799, ਓਨਲੀ 799। ਤੇ ਇੱਕ ਹੋਰ ਬਹੁਤ ਸੋਹਣਾ ਜਿਹਾ ਪੀਸ ਆਪਾਂ ਲੈ ਕੇ ਆਏ ਹਾਂ, ਵੇਖ ਸਕਦੇ ਹੋ। ਦੇਖੋ ਜੀ, ਇਹ ਆਊਗਾ ਸੂਟ ਲੈਮਨ ਕਲਰ। ਇਹਦਾ ਜੋ ਵਰਕ ਹੈ, ਬਹੁਤ ਹੀ ਜ਼ਿਆਦਾ ਸੋਹਣਾ ਵਰਕ ਹੈ। ਦੇਖੋ ਨੈਕ ਲਾਈਨ, ਫਿਰ ਇਸ ਤੋਂ ਉੱਪਰ ਦੀ ਦੁਬਾਰਾ ਡਬਲ ਆ ਜਾਊਗਾ, ਫਿਰ ਸਾਰੇ ਦੇ ਵਿੱਚ ਬੂਟੀ ਆ ਜਾਊਗੀ। ਸਲੀਵਸ ਦਾ ਵੀ ਵਰਕ ਆਊਗਾ ਬਹੁਤ ਸੋਹਣਾ, ਕਲਰ ਵੀ ਬਹੁਤ ਸੋਹਣਾ। ਇਹ ਸਲੀਵਸ ਦਾ ਵਰਕ ਆ ਗਿਆ ਤੇ ਇਹ ਆ ਗਿਆ ਜੀ ਨਾਲ ਬਹੁਤ ਹੀ ਜ਼ਿਆਦਾ ਸੋਹਣਾ ਮਸਲੀਨ ਦਾ ਦੁਪੱਟਾ। ਬਹੁਤ ਸੋਹਣਾ ਮਸਲੀਨ ਦਾ ਦੁਪੱਟਾ ਆ ਜਾਊਗਾ। ਦੇਖੋ ਜੀ, ਬੜਾ ਸੋਹਣਾ ਆਰਟੀਕਲ ਹੈ। ਇਹਦਾ ਪ੍ਰਾਈਸ ਰਹੂਗਾ ਓਨਲੀ 1595, ਓਨਲੀ 1595 ਜੀ। ਤੇ ਇਹ ਸੀ ਅੱਜ ਦੀ ਵੀਡੀਓ, ਜਿਸ ਦੇ ਵਿੱਚ ਆਪਾਂ ਤੁਹਾਨੂੰ ਕਾਫੀ ਸਾਰੇ ਸੂਟ ਦਿਖਾਏ ਨੇ ਤੇ ਉਹ ਵੀ ਬਹੁਤ ਹੀ ਲੈਸ ਪ੍ਰਾਈਸ ਦੇ ਵਿੱਚ। ਤੁਹਾਨੂੰ ਜਿਹੜਾ ਵੀ ਪਸੰਦ ਆਇਆ, ਤੁਸੀਂ ਫਟਾਫਟ ਬਾਏ ਕਰ ਸਕਦੇ ਹੋ। ਕੱਲ ਫਿਰ ਮਿਲਦੇ ਹਾਂ ਨਵੇਂ ਆਰਟੀਕਲ ਦੇ ਨਾਲ। ਜਦ ਤੱਕ ਬਣੇ ਰਹੋ ਚੈਨਲ the classy collection ਦੇ ਨਾਲ। ਸਤਿ ਸ਼੍ਰੀ ਅਕਾਲ।